ਜਾਣੇ ਸੀਗੇ।
ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲਓ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ- ਹਾਂਜੀ ਹਾਂਜੀ,
ਹਾਂਜੀ, ਸੜਕ ਤੇ ਖੜੇ ਸੀ ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਾਣੇ ਸੀਗੇ ਜੀ। ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨਾ ਉਹ?
ਉਹ ਖੇਤਾਂ ਵਾਲੀ ਮੰਡੀ ਕੋਲ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਗੈਂਗਵਾਰ ਜਿਹਦੀ ਮਰਜ਼ੀ ਹੋਵੇ, ਮਾਂ ਮਰਦਾ ਤਾਂ ਪੁੱਤ ਮਾਂ ਦਾ ਪੁੱਤ ਹੀ ਹੈ।
ਜੀ
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਿਹਨੇ ਮਾਰਿਆ ਉਹਨੂੰ ਉਹਨੂੰ ਵੀ ਆਪਦੀ ਜ਼ਿੰਦਗੀ ਸਾਰੀ ਖਮਿਆਜਾ ਭੁਗਤਣੀ ਪਊਗੀ, ਮਰਿਆ ਵਰਗੀ ਜ਼ਿੰਦਗੀ ਜਿਉਣੀ ਪਊਗੀ, ਤੇ ਜਿਹਦਾ ਮਰਿਆ ਉਹ ਪਿੱਛੇ ਸਾਰੇ ਮਰ ਗਏ। ਮੈਂ police ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਹਦਾਇਤ ਦਿੱਤੀ ਹੈ ਵੀ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਅਰੈਸਟ ਕਰੋ। ਅਰੈਸਟ ਕਰਨ ਤੋਂ ਬਾਅਦ ਇਹਦਾ ਕਾਰਨ ਦੱਸੋ ਵੀ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਜਗਰਾਉਂ 'ਚ। ਦੂਜੀ ਤੀਜੀ ਘਟਨਾ ਵਿੱਚ ਜਦੋਂ ਗੋਲੀ ਮਾਰ ਕੇ ਬੰਦੇ ਮਾਰੇ, ਇਹ ਬਹੁਤ ਥੋੜ੍ਹੇ ਥੋੜ੍ਹੇ ਸ ਹਥਿਆਰ ਵੀ ਬਰਾਮਦ ਹੋ ਰਹੇ ਆ।
ਜੀ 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 ਆਏ ਦਿਨ ਹਥਿਆਰ ਵੀ ਬਰਾਮਦ ਹੋ ਰਹੇ ਆ ਮੰਡੀਰ ਦੇ ਉੱਤੋਂ ਕੋਲ ਜਿਹੜੀ ਆ ਨੌਜਵਾਨਾਂ ਕੋਲੋਂ, ਤੇ ਇਹਦੇ ਖਿਲਾਫ ਇਹਨੂੰ ਰੋਕਣ ਵਾਸਤੇ police ਪ੍ਰਸ਼ਾਸਨ ਜਾਂ ਮਤਲਬ ਅ, ਸਰਕਾਰ ਕੀ ਕਰ ਰਹੀ ਹੈ ਜੀ?
police ਲਗਾਤਾਰ ਸਰਕਾਰ ਦਾ ਹੁਣ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰ ਰਹੀ ਸੀ, ਐਸਐਸਪੀ ਸਾਹਿਬ ਨੇ ਕਿਹਾ ਵੀ ਸਮੇਂ-ਸਮੇਂ ਤੇ ਅਸੀਂ ਅਸਲੇ ਦੀ ਹੁਣ ਚੈਕਿੰਗ ਕਰਾ ਕੇ, ਰੇਡ ਕਰਾ ਕੇ ਜਿਹੜੇ ਨਜਾਇਜ਼ ਬੰਦੇ ਆ ਜਿਹੜੇ ਇਹ ਇਹ ਪਹਿਲਾਂ ਤਾਂ ਇਸੇ ਕੇਸ ਤੇ ਆਪਾਂ ਗੱਲ ਕਰੀਏ, ਜਿਹੜੇ ਵੀ ਦੋਸ਼ੀ ਆ ਜਲਦੀ ਤੋਂ ਜਲਦੀ ਫੜੇ ਜਾਣਗੇ।
ਜੀ ਜੀ
ਮਾਂ-ਬਾਪ ਦਾ ਹਾਲ ਮੇਰੇ ਪਿੰਡ ਦਾ ਸੀ, ਇਸ ਕਰਕੇ ਪਿੰਡ ਦਾ ਹੋਵੇ ਚਾਹੇ ਨਾ ਹੋਵੇ, ਕਿਸੇ ਮਾਂ ਦਾ ਬੱਚਾ ਸੀ, ਮੈਂ ਖੁਦ ਇੱਕ ਮਾਂ ਵਾਂ, ਜਿਹਦੀ ਕਰਕੇ ਦੁੱਖ ਉਨਾ ਹੀ ਹੈ, ਪਰ
ਜੀ ਸਾਰੇ ਹਲਕੇ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵਿਧਾਇਕਾਂ ਦੇ ਉੱਤੇ।
ਜ਼ਿੰਮੇਵਾਰੀ ਕਰਕੇ ਅੱਜ ਅੱਜ ਦਿਲ ਭਰ ਆ।
ਇਹ ਕਿੰਨੀ ਕੁ ਉਮਰ ਦਾ ਸੀ ਬੱਚਾ ਇਹ?
ਇਹਦੇ ਤਿੰਨ ਬੱਚੇ ਆ, ਵੱਡਾ ਬੱਚਾ ਪੰਜ ਸਾਲ ਦਾ, ਦੋ ਕੁੜੀਆਂ ਵਾਂ ਛੋਟੀਆਂ।
ਅੱਛਾ, ਇਹਦੀ ਆਪਦੀ ਉਮਰ ਕਿੰਨੀ ਕੁ ਸੀ?
ਵਜ੍ਹਾ ਰੰਜਿਸ਼ ਮਤਲਬ ਨਾਰਮਲੀ ਆਪਸ ਵਿੱਚ ਹੀ ਨੌਜਵਾਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਸੀ, ਇਹੀ ਚੀਜ਼ ਸੀ, ਕੋਈ ਗੱਲਬਾਤ ਹੋਰ ਸੀ?
ਆਪ ਮੈਂ ਮੈਂ ਤਾਂ ਸੁਣਨ ਸੁਣਨ ਚ ਇਹੀ ਆਇਆ ਵੀ ਇਹਨਾਂ ਦਾ ਕੋਈ ਆਪਸ ਆਪਸੀ ਤਰਕਾ ਤਕਰਾਰ ਹੋਇਆ। ਮੈਂ ਤਾਂ ਇੱਥੇ ਹੀ ਹੁਣੇ ਹੀ ਪਹੁੰਚੀ ਹਾਂ।
ਜੀ ਕੀ ਨਾਂ ਆਪਣਾ ਜੀ?
ਹਾਂਜੀ।
ਜਸਕਰਨ ਸਿੰਘ।
ਅੱਛਾ, ਕੀ ਗੱਲ ਹੋ ਗਈ ਸੀ? ਕਿਹੜੇ ਪਿੰਡ ਦੀ ਘਟਨਾ ਜੀ ਇਹ?
ਮਾਣੂਕਾ।
ਅੱਛਾ, ਮਾਣੂਕੇ ਪਿੰਡ ਦੀ ਘਟਨਾ।
ਹਾਂਜੀ।
ਕੀ ਗੱਲ ਹੋ ਗਈ ਸੀਗੀ?
ਉਹੀ ਬਸ ਜੀ ਲੜ ਪਏ। ਜਦੋਂ ਮੈਂ ਗਿਆ ਉੱਥੇ ਗੋਲੀਆਂ ਚੱਲੀ ਜਾਂਦੀਆਂ ਸੀ, ਮੈਂ ਤਾਂ ਮੋਟਰ ਪਿੱਛੇ ਹੋ ਗਿਆ ਕਿਉਂਕਿ ਮੇਰੇ ਮਾਰਦੇ ਸੀ ਗੋਲੀਆਂ, ਮੇਰੇ ਮਾਰਨੀਆਂ ਸੀ ਨਾ।
ਅੱਛਾ ਜੀ। ਅਹ ਪਿੰਡ ਪਿੰਡ ਦੇ ਵਿੱਚ ਆਪਸੀ ਤੁਹਾਡੀ ਖਹਿਬਾਜ਼ੀ ਸੀ ਕਿ ਵੈਸੇ ਹੀ ਕੋਈ ਗੱਲ ਗੱਲ ਕੀ ਹੋਈ ਸੀਗੀ?
ਨਹੀਂ ਨਹੀਂ ਜੀ, ਵੈਸੇ ਹੀ ਲੜ ਪਏ। ਮੈਂ ਤਾਂ ਮੇਰਾ ਤਾਂ ਮਾਮਾ, ਮੈਂ ਵੈਸੇ ਹੀ ਚਲਿਆ ਗਿਆ ਉੱਥੇ ਅਤੇ ਉਦੋਂ ਨੂੰ ਲੜੀ ਜਾਂਦੇ ਸੀਗੇ ਜੀ।
ਅੱਛਾ ਜੀ। ਕੀ ਨਾਂ ਸੀ ਉਹਨਾਂ ਦਾ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਗਈਆਂ?
ਗਗਨਦੀਪ ਸਿੰਘ। ਹਾਂਜੀ।
ਇੱਕ ਬੰਦੇ ਦੇ ਗੋਲੀਆਂ ਵੱਜੀਆਂ ਵਾ?
ਹਾਂਜੀ, ਇੱਕ ਦੀ ਵੱਜੀਆਂ, ਇੱਕ ਨੂੰ ਹੀ ਫੜ ਲਿਆ, ਉਹ ਖੜ੍ਹ ਗਿਆ ਸੀਗਾ ਜੀ ਮੂਹਰੇ।
ਅੱਛਾ, ਲੜਾਈ ਕਿਸ ਕਾਰਨ ਹੋਈ ਸੀ ਛੋਟੇ?
ਲੜਾਈ ਤਾਂ ਜੀ ਬਸ ਵੈਸੇ ਹੀ ਲੜ ਪਏ ਜੀ, ਮਾੜਾ ਮੋਟਾ ਐਂ ਝਗੜਾ ਝੁਗੜਾ ਹੋ ਗਿਆ ਰਾਤ।
ਅੱਛਾ, ਰਾਤ ਦੀ ਗੱਲ ਆ ਇਹ ਝਗੜਾ ਹੋਣ ਦੀ।
ਹਾਂਜੀ ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਚ ਫਿਰ ਸਵੇਰੇ ਉਹਨਾਂ ਨੇ ਹਮਲਾ ਕੀਤਾ?
ਹਾਂਜੀ, ਫੇਰ ਉਹਨਾਂ ਨੇ ਕੀਤਾ ਜੀ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜੀ?
ਹੈਗੇ ਸੀ ਨੌ ਦਸ ਜਾਣੇ ਜੀ।
ਅੱਛਾ ਜੀ, ਪਿੰਡ ਦੇ ਵਿੱਚ ਹੀ ਮਤਲਬ ਰੋਕ ਕੇ ਉਹਨਾਂ ਨੇ firring ਕੀਤੀ ਕਿ ਹੋਰ ਵੀ ਕੁਛ?
ਹਾਂਜੀ, firring ਕੀਤੀ ਆ ਜੀ।
ਅੱਛਾ ਜੀ, ਤੇ ਜਿਹਦੇ ਵਿੱਚ ਗੋਲੀਆਂ ਵੱਜੀਆਂ ਉਹਦਾ ਨਾਂ ਕੀ ਸੀਗਾ ਜੀ?
ਗਗਨਦੀਪ ਸਿੰਘ।
ਗਗਨਦੀਪ ਸਿੰਘ, ਪਿੰਡ ਦਾ ਮਾਣੂਕੇ ਦਾ ਰਹਿਣ ਵਾਲੇ ਸੀਗੇ, ਤੁਹਾਡੇ ਮਾਮਾ ਹੀ ਲੱਗਦੇ ਸੀਗੇ?
ਹਾਂਜੀ ਹਾਂਜੀ। ਹਾਂਜੀ, ਮਾਮਾ ਜੀ।
ਠੀਕ।
ਅਸੀਂ ਇੱਥੇ ਆਏ ਆ, ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ। ਉਹਦੇ ਵਿੱਚ ਅ, ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਅਹ ਉਹਦੇ ਗੋਲੀ ਲੱਗੀ ਆ। ਇਹਦੀ ਕੋਈ ਉਹ- ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਮ, ਪਰਿਵਾਰ ਦੇ ਬਿਆਨ- ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਜੀ ਬੰਦੇ ਦੀ ਮੌਤ ਹੋ ਗਈ ਆ?
ਇਹ ਛੱਤੀ ਕੁ ਸਾਲ ਆ ਜਿਹੜਾ, ਮੌਤ ਬਾਰੇ ਅਜੇ ਪਤਾ ਕਰਦੇ ਹਾਂ ਜੀ।
ਸਰ, ਕਿੰਨੇ ਬ- ਅ, ਨੌਜਵਾਨਾਂ ਨੇ ਹਮਲਾ ਕੀਤਾ ਗਿਆ ਸੀ ਇਸ- ਇਸ ਘਟਨਾ ਦੇ ਵਿੱਚ?
ਅਜੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਹਾਂ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਤਾਂ ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ।
ਉਹ ਤਾਂ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਬਾ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ ਹਾਂ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਲ ਕੋਈ ਦਰਖਾਸਤ ਪੈਂਡਿੰਗ ਪਈ ਹੈ ਇਹਨਾਂ ਦੀ?
ਕੋਈ ਦੱਸਦੇ ਆ ਕੋਈ ਅਹ, ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ ਤੇ ਕੱਲ੍ਹ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀ ਜੀ?
ਅਹ, ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ ਹਾਂਜੀ।
ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀ?
ਨਹੀਂ, ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਮ- ਜਿਹੜਾ ਇੱਥੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ, ਕੋਈ ਕੋਈ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਠੀਕ ਹੈ।
ਪਾਪਾ।
ਭੈਣੇ, ਕੀ ਗੱਲ ਹੋ ਗਈ ਸੀ ਭੈਣੇ?
ਵੀਰੇ ਨਾ ਇਕੱਤੀ ਤਰੀਕ ਨੂੰ ਨਾ ਸਾਡੇ ਮੁੰਡਾ ਕਬੱਡੀ ਖੇਡਦਾ, ਇਹ ਵੀ ਕਬੱਡੀ ਖੇਡਦਾ ਸੀਗਾ। ਇਹ ਨਾ ਉਹ ਘਰੇ ਕਿਤੇ ਇੱਕ ਦੂਜੇ ਨਾਲ ਲੜਦੇ ਸੀ, ਉੱਥੇ ਖੜੇ ਸੀ, ਉਹਨਾਂ ਦੇ ਘਰੇ ਜਾ ਕੇ ਕਿਰਪਾਨਾਂ ਮਾਰ ਕੇ ਉਹ ਮੁੰਡੇ ਦੇ ਇੱਥੇ ਮਾਰੀ ਹੋਈ ਕਿਰਪਾਨ, ਮੋਢੇ ਤੇ ਵੀ ਆ। ਅੱਜ ਕਿਤੇ ਉੱਥੇ ਖੜਿਆਂ ਦੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ, ਅੱਜ ਉਹਦੇ ਗੋਲੀਆਂ ਮਾਰਤੀਆਂ ਮੇਰੇ ਘਰ ਵਾਲੇ ਦੇ।
ਕਿੰਨੀ ਉਮਰ ਸੀ ਭੈਣੇ ਉਹਨਾਂ ਦੀ?
ਹੈ?
ਕਿੰਨੀ ਉਮਰ, ਕਿੰਨੀ ਕੁ ਉਮਰ ਦੇ ਸੀ?
ਵੀਰੇ? ਤੀਹ ਇਕੱਤੀ ਸਾਲ ਦਾ ਸੀ।
ਨੌਜਵਾਨ ਸੀ ਮੁੰਡੇ, ਨੌਜਵਾਨ ਸੀ ਮੁੰਡੇ।
ਏ ਵੀਰੇ।
ਪਾਣੀ ਪੀਣਾ। ਵਜ੍ਹਾ ਰੰਜਿਸ਼ ਕੀ ਸੀ ਵੀਰੇ ਇਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਲੜਾਈ ਝਗੜਾ ਸੀ ਇਹਨਾਂ ਦਾ ਕੋਈ।
ਅੱਛਾ।
ਤੇ ਅਸੀਂ ਕੋਈ ਲੜਾਈ ਝਗੜਾ ਹੀ ਕਰਦੇ ਮੰਡੀ ਲੜ ਪਿਆ ਸੀ।
ਆਪਸ ਵਿੱਚ ਹੀ ਮੰਨ ਲਓ ਮਾੜੀ ਮੋਟੀ ਗੱਲ ਹੋ ਗਈ ਹੈ।
ਪੰਦਰਾਂ ਵੀਹ ਵੀਹ ਪੰਦਰਾਂ ਵੀਹ ਜਣੇ ਸੀਗੇ ਉਹ ਜਣੇ।
ਤਾਂ ਗੱਲ ਵੀ ਨਹੀਂ ਸੀ।
ਇਹ ਤਾਂ ਗੱਲ ਵੀ ਨਹੀਂ ਸੀ ਕੋਈ।
ਤਾਂ ਬਸ
ਇਹ ਗਰੀਬ ਬੰਦੇ ਪਿੱਛੇ ਸਟੈਂਡ ਲੈਂਦਾ ਸੀ, ਅਸੀਂ ਉਹਨੂੰ ਕੁੱਟਦੇ ਸੀਗੇ, ਉਹਦੇ ਪਿੱਛੇ ਸਟੈਂਡ ਲੈਂਦੇ ਸੀ ਅਸੀਂ।